ਅਮਰੀਕਾ ਦੇ ਸ਼ਹਿਰ ਫਲੋਰੀਡਾ ਦੇ ਵਿੱਚ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਸੀ, ਜੋ ਕਿ ਪੂਰੇ ਦੇਸ਼ ਭਰ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ। ਹਰਜਿੰਦਰ ਸਿੰਘ, ਜਿਸ ਦੇ ਉੱਤੇ ਕਤਲ ਦਾ ਦੋਸ਼ ਵੀ ਲਗਾਇਆ ਗਿਆ ਸੀ। ਇੱਕ ਹੋਰ ਮਾਮਲਾ ਅਜਿਹਾ ਹੀ ਸਾਹਮਣੇ ਆ ਰਿਹਾ ਅਮਰੀਕਾ ਤੋਂ ਹੀ, ਜਿੱਥੇ ਕਿ 21 ਸਾਲ ਦੇ ਪੰਜਾਬੀ ਟਰੱਕ ਡਰਾਈਵਰ ਨੇ ਕਈ ਗੱਡੀਆਂ ਦਰੜੀਆਂ ਨੇ, ਤਿੰਨ ਮੌਤਾਂ ਹੋਈਆਂ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਓਨਟਾਰੀਓ ਸ਼ਹਿਰ ਕੈਲੀਫੋਰਨੀਆ, 23 ਅਕਤੂਬਰ 2025 ਦੀ ਇਹ ਖਬਰ ਸਾਹਮਣੇ ਆ ਰਹੀ। 21 ਸਾਲ ਦਾ ਪੰਜਾਬੀ ਟਰੱਕ ਡਰਾਈਵਰ, ਜਿਸਨੇ ਆਪਣੇ ਟਰੱਕ ਨਾਲ ਕਈ ਗੱਡੀਆਂ ਭੰਨ ਕੇ ਰੱਖ ਦਿੱਤੀਆਂ ਨੇ, ਦਰੜ ਦਿੱਤੀਆਂ ਨੇ, ਜਿਸ ਨਾਲ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ। ਇਸ ਪੰਜਾਬੀ ਟਰੱਕ ਡਰਾਈਵਰ ਦੀ ਪਛਾਣ ਜਸ਼ਨਪ੍ਰੀਤ ਸਿੰਘ ਵਜੋਂ ਹੋਈ ਹੈ। ਉਹ 2022 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਤੇ ਯੂਬਾ ਸ਼ਹਿਰ ਦੇ ਵਿੱਚ ਉਹ ਇਸ ਵੇਲੇ ਰਹਿੰਦਾ ਹੈ। ਤਾਂ ਅਮਰੀਕਾ ਦੇ ਸ਼ਹਿਰ ਫਲੋਰੀਡਾ ਦੇ ਵਿੱਚ ਵੀ ਅਗਸਤ 2025 ਦੇ ਨੇੜੇ ਅਜਿਹਾ ਹਾਦਸਾ ਵਾਪਰਿਆ ਸੀ, ਜਿਸ ਨੇ ਸਭ ਨੂੰ ਹੈਰਾਨ ਕੀਤਾ ਸੀ। ਪੂਰਾ ਪੰਜਾਬ ਕੀ, ਪੂਰਾ ਸ਼ਹਿਰ ਉਸ ਦੇ ਨਾਲ ਸੀ ਕਿ ਉਸ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ, ਉਸ ਨੂੰ ਕਤਲ ਦਾ ਜਿਹੜਾ ਦੋਸ਼ ਉਸ ਦੇ ਉੱਤੇ ਨਹੀਂ ਲੱਗਣਾ ਚਾਹੀਦਾ। ਪਟੀਸ਼ਨ ਕਈਆਂ ਨੇ ਦਾਇਰ ਕੀਤੀ ਸੀ। ਤਾਂ ਪ੍ਰਾਪਤ ਜਾਣਕਾਰੀ ਅਨੁਸਾਰ ਹਰਜਿੰਦਰ ਸਿੰਘ, ਜੋ ਕਿ ਪੰਜਾਬੀ ਨੌਜਵਾਨ ਸੀ, ਜੋ ਟਰੱਕ ਚਲਾ ਰਿਹਾ ਸੀ, ਉਸ ਨੂੰ ਚਲਾਉਣ ਵੇਲੇ ਹਾਈਵੇ ਦੇ ਉੱਤੇ ਯੂ ਟਰਨ ਮਾਰ ਰਿਹਾ ਸੀ ਕਿ ਇਸੇ ਦੌਰਾਨ ਉਸਦੇ ਟਰੱਕ ਦੇ ਨਾਲ ਟੱਕਰ ਹੁੰਦੀ ਹੈ, ਜਿਸ ਨਾਲ ਤਿੰਨ ਦੀ ਮੌਤ ਹੁੰਦੀ ਹੈ। ਪੁਲਿਸ ਨੇ ਹਰਜਿੰਦਰ ਤੇ ਤਿੰਨ ਵਿਅਕਤੀਆਂ ਦੇ ਕਤਲ ਦਾ ਕੇਸ ਦਰਜ ਜਿਹੜਾ ਹੈ ਨਹੀਂ ਕੀਤਾ, ਬਲਕਿ ਇਮੀਗ੍ਰੇਸ਼ਨ ਕਾਨੂੰਨਾਂ ਦੀ ਉਲੰਘਣਾ ਅਤੇ ਝੂਠੇ ਜਿਹੜਾ ਲਾਇਸੈਂਸ ਦੀ ਵਰਤੋਂ ਦੇ ਮਾਮਲੇ ਵੀ ਦਰਜ ਕਰ ਦਿੱਤੇ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ 21 ਸਾਲ ਦੇ ਇੱਕ ਨੌਜਵਾਨ ਨੇ ਅਜਿਹਾ ਜਿਹੜਾ ਹੈ ਟੱਕਰ ਮਾਰੀ ਹੈ, ਗੱਡੀਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ, ਤਿੰਨ ਲੋਕਾਂ ਦੀ ਜਾਨ ਇਸ ਦੇ ਵਿੱਚ ਚਲੀ ਗਈ ਹੈ। ਉਸ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ। 21 ਸਾਲ ਦਾ ਇਹ ਪੰਜਾਬੀ ਮੁੰਡਾ, ਜਿਸ ਦਾ ਨਾਮ ਜਸ਼ਨਪ੍ਰੀਤ ਸਿੰਘ ਵਜੋਂ ਉਸ ਦੀ ਪਹਿਚਾਣ ਹੋਈ ਹੈ, 2022 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਤੇ ਯੂਬਾ ਸ਼ਹਿਰ ਦੇ ਵਿੱਚ ਰਹਿੰਦਾ ਹੈ। ਹੁਣ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਕਿੰਨੀ ਕੁ ਇਹ ਗੱਲ, ਇਹ ਮੁੱਦਾ ਕਿੰਨਾ ਕੁ ਭਖਦਾ ਹੈ, ਕਿਉਂਕਿ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਾਫੀ ਭਿਆਨਕ ਹਾਦਸੇ ਦੀ ਇਹ ਤਸਵੀਰਾਂ ਹੈ। ਕਾਫੀ ਜ਼ਿਆਦਾ ਲੋਕ ਇਸ ਨੂੰ ਦੇਖ ਕੇ ਹੈਰਾਨ ਹੋ ਰਹੇ ਨੇ, ਕਿਉਂਕਿ ਪਹਿਲਾਂ ਵੀ ਜਦੋਂ ਅਜਿਹਾ ਵਾਪਰਿਆ ਸੀ ਹਾਦਸਾ ਤਾਂ ਲੋਕਾਂ ਨੇ ਕਾਫੀ ਇਸ ਦਾ ਮੁੱਦਾ ਚੁੱਕਿਆ ਸੀ। ਪੰਜਾਬੀ ਜਿਹੜੇ ਨੇ ਉਹ ਨਾਲ ਵੀ ਖੜੇ ਸੀ ਮੁੰਡੇ ਦੇ, ਲੇਕਿਨ ਜਸ਼ਨਪ੍ਰੀਤ ਸਿੰਘ ਜਿਹੜਾ ਇੱਕ ਵਾਰ ਫਿਰ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ 3 ਘੰਟੇ ਪਹਿਲਾਂ ਹੀ ਅਪਡੇਟ ਸਾਹਮਣੇ ਆਉਂਦੀ ਹੈ ਕਿ 21 ਸਾਲ ਦਾ ਇਹ ਨੌਜਵਾਨ ਜਿਸਨੇ ਇਹ ਸੜਕ ਹਾਦਸਾ ਜਿਸ ਦੇ ਵਿੱਚ ਇਹ ਸ਼ਾਮਲ ਸੀ, ਤਿੰਨ ਲੋਕਾਂ ਦੀ ਇਸ ਦੇ ਵਿੱਚ ਜਾਨ ਚਲੀ ਗਈ ਹੈ। ਡਰਾਈਵਰ ਜਿਹੜਾ ਦੱਸਿਆ ਜਾ ਰਿਹਾ ਪੰਜਾਬੀ ਟਰੱਕ ਡਰਾਈਵਰ 21 ਸਾਲ ਦਾ, ਉਸਨੇ ਕਈ ਗੱਡੀਆਂ ਦਰੜ ਦਿੱਤੀਆਂ ਨੇ, ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੋਇਆ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਅੱਗੇ ਕੀ ਕਾਰਵਾਈ ਹੁੰਦੀ ਹੈ, ਕੀ ਅੱਗੇ ਅਪਡੇਟ ਸਾਹਮਣੇ ਆਉਂਦੀ ਹੈ।